ਸਤਿ ਸ਼੍ਰੀ ਅਕਾਲ ਜੀ, Jive Punjab ਨਾਲ ਜੁੜੇ ਹੋ ਤੇ ਤੁਹਾਨੂੰ ਐਂ ਲੱਗਦਾ ਹੋਣਾ ਮੈਂ ਕਿਸੇ ਫਿਲਮ ਦੀ ਸ਼ੂਟਿੰਗ ਤੇ ਆ ਤੇ ਪਹਾੜਾਂ ਦੇ ਉੱਤੇ ਖੜਾ। ਦੇਖੋ ਤੁਸੀਂ, ਮੈਂ ਹੋਰ ਥੋੜੀ ਉੱਚੀ ਚੋਟੀ ਤੇ ਚਲਾ ਜਾਂਦਾ। ਆਹ ਦੇਖੋ ਜੀ, ਇਹ ਸਭ ਤੋਂ ਉੱਚੀ ਚੋਟੀ ਮਾਊਂਟ ਐਵਰੈਸਟ ਨਹੀਂ ਹੈ, ਪਹਾੜ ਨੇ। ਤੇ ਇਹ ਪਹਾੜ ਪੰਜਾਬ ਦੇ ਵਿੱਚ ਆ, ਪੰਜਾਬ ਨਹੀਂ, ਇਹ ਫ਼ਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪਹਾੜ ਨੇ। ਤੇ ਮੈਂ ਇੱਕ ਚੀਜ਼ ਇੱਥੇ ਪੁੱਛਣੀ ਚਾਹਣਾ ਵਾਂ ਸਾਡੇ ਡਰੇਨ ਵਿਭਾਗ ਨੂੰ, ਸਾਡੇ ਜਿਹੜਾ ਇਰੀਗੇਸ਼ਨ ਡਿਪਾਰਟਮੈਂਟ ਆ ਉਹਨੂੰ ਪੁੱਛਣਾ ਚਾਹਣਾ, ਜਾਂ ਸਾਡੇ ਡਿਪਟੀ ਕਮਿਸ਼ਨਰ ਦੇ ਜਿਹੜੇ ਅਫਸਰ ਨੇ ਉਸ ਦਫ਼ਤਰ 'ਚ ਬੈਠਦੇ ਉਹਨਾਂ ਨੂੰ ਪੁੱਛਣਾ ਚਾਹਣਾ, ਲਾਈਟ ਚੱਲਦੀ ਆ, ਏਸੀ ਪੱਖੇ ਚੱਲਦੇ ਆ? ਚੱਲਦੇ ਹੋਣਗੇ ਤਾਂ ਆਰਾਮ ਦੇ ਨਾਲ ਬੈਠੋ ਤੁਸੀਂ, ਕੋਈ ਫਿਕਰ ਕਰਨ ਦੀ ਲੋੜ ਨਹੀਂ, ਕੋਈ ਚਿੰਤਾ ਕਰਨ ਦੀ ਲੋੜ ਨਹੀਂ, ਸਭ ਅੱਛਾ ਹੈ। ਜਦੋਂ ਡਿਪਟੀ ਕਮਿਸ਼ਨਰ ਸਾਹਿਬ ਦੇ ਨਾਲ ਮੀਟਿੰਗ ਹੁੰਦੀ ਆ ਉਦੋਂ ਤੁਸੀਂ ਵੱਡੇ ਵੱਡੇ ਕਾਗਜ਼ ਤਿਆਰ ਕਰਕੇ, ਫਾਈਲਾਂ ਤਿਆਰ ਕਰਕੇ ਦਿੰਦੇ ਹੋਵੋਗੇ ਕਿ ਹੜ੍ਹਾਂ ਦੀ ਸਥਿਤੀ ਬਾਰੇ ਅਸੀਂ ਆਹ ਰਿਪੋਰਟਾਂ ਲੈ ਕੇ ਆਏ ਆ, ਡੀਸੀ ਸਾਹਿਬ ਸਭ ਅੱਛਾ ਹੈ। ਤੇ ਆਹ ਜਿਹੜੇ ਪਹਾੜ ਤੇ ਮੈਂ ਖੜਾ, ਮਾੜੀ ਜੀ ਤੁਹਾਨੂੰ ਸੈਰ ਕਰਾਵਾਂ ਇਸ ਪਹਾੜ ਦੀ। ਲਓ ਜੀ, ਘੁਮਾ ਕੇ ਦਿਖਾਓ। ਆਹ ਇਸ ਪਹਾੜ ਦੇ ਵਿੱਚ ਮੱਝਾਂ ਚਰ ਰਹੀਆਂ, ਤੁਹਾਨੂੰ ਦਿਖਦੀਆਂ ਹੋਣੀਆਂ ਥੱਲੇ ਥੱਲੇ ਜਿਹੜਾ ਮੈਦਾਨੀ ਏਰੀਆ ਇਸ ਪਹਾੜ ਦਾ, ਇਹਦੇ 'ਚ ਮੱਝਾਂ ਚਰ ਰਹੀਆਂ ਨੇ। ਤੇ ਦੂਰ ਤੱਕ ਪਰਲੇ ਬੰਨੇ ਉਹ ਪਹਾੜ ਦਿਖਾ ਦਿਓ ਜੀ, ਪਹਾੜ ਦਾ ਪਰਲਾ ਸਿਰਾ ਵਿਖਾ ਦਿਓ। ਹਾਂਜੀ, ਆਹ ਸਾਹਮਣੇ ਪਹਾੜ ਦਾ ਪਰਲਾ ਸਿਰਾ ਹੈ। ਸੋ ਤੁਸੀਂ ਵੀ ਸੋਚਦੇ ਹੋਵੋਗੇ ਪਤਾ ਨਹੀਂ ਕਿਹੜੀਆਂ ਬੁਝਾਰਤਾਂ ਪਾਈ ਜਾਂਦਾ, ਇਹ ਕਿਹੜੀ ਥਾਂ ਆ, ਇਹ ਕਿਹੜੇ ਪਹਾੜਾਂ ਦੇ ਉੱਤੇ ਚੜ੍ਹ ਗਿਆ ਗੁਰਦਰਸ਼ਨ ਸਿੰਘ। ਤੇ ਥੋੜਾ ਜਿਹਾ ਮੈਂ ਕਹਾਂਗਾ ਹੋਰ ਥੱਲੇ ਜਾਓ, ਸ਼ਾਟ ਲੈਂਦੇ ਲੈਂਦੇ ਹੋਰ ਥੱਲੇ ਜਾਓ, ਮੱਝਾਂ ਨੂੰ ਵੀ ਪਤਾ ਲੱਗੇ ਕਿ ਸਾਡੇ ਕੋਲੇ ਕੋਈ ਆ ਗਿਆ। ਕਿਉਂਕਿ ਇਸ ਪਿੰਡ 'ਚ ਜਦੋਂ ਸਾਡੀ ਐਂਟਰੀ ਹੋਈ ਆ ਤਾਂ ਇਸ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਆਵਾਜ਼ ਦਿੱਤੀ ਗਈ ਹੈ। ਲਓ ਤੁਹਾਨੂੰ ਸੁਣਾ ਦਈਏ ਥੋੜੀ ਜਿਹੀ ਆਵਾਜ਼, ਆ ਲਓ ਸੁਣ ਲਓ ਫਿਰ।
ਹੁਣ ਆਪਣਾ ਗੁਰਦੁਆਰਾ ਹੁਣ ਆਪਣੇ ਘਰ ਤੇ ਪੱਤਰਕਾਰ ਪਹੁੰਚ ਰਿਹਾ ਹੈ। ਗੁਰਮੁਖਾ ਕਰੋ ਬੇਨਤੀ ਹੈ, ਵੱਧ ਤੋਂ ਵੱਧ ਘਰ ਦੇ ਪਹੁੰਚ ਕਿਰਪਾਲਤਾ ਕਰੋ।
ਲਓ ਜੀ, ਤੁਸੀਂ ਆਵਾਜ਼ ਗੁਰਦੁਆਰਾ ਸਾਹਿਬ ਦੀ ਸੁਣ ਲਈ। ਪਾਠੀ ਸਿੰਘ ਨੇ ਕੀ ਕਿਹਾ? ਉਹਨਾਂ ਨੇ ਕਿਹਾ ਹੈ ਕਿ ਸਾਰਾ ਪਿੰਡ ਇਕੱਠੇ ਹੋ ਕੇ ਘਾਟ ਤੇ ਚਲੇ ਜਾਓ, ਉੱਥੇ ਪੱਤਰਕਾਰ ਆਏ ਆ, ਅੱਜ ਸਾਡੀ ਖਬਰ ਲੱਗੂਗੀ, ਅੱਜ ਸਾਡੀ ਗੱਲ ਜਿਹੜੀ ਆ ਉਹ ਪ੍ਰਸ਼ਾਸਨ ਤੱਕ ਤੇ ਸਰਕਾਰਾਂ ਤੱਕ ਪਹੁੰਚੂਗੀ। ਸੀਨ ਤੁਸੀਂ ਦੇਖ ਰਹੇ ਹੋ, ਇਹ ਪਹਾੜ ਨਹੀਂ ਹੈ, ਇਹ ਲਾਹਨਤ ਆ। ਇਹ ਲਾਹਨਤ ਆ ਸਾਡੇ ਸਿਸਟਮ ਤੇ, ਇਹ ਲਾਹਨਤ ਆ ਸਾਡੇ ਉਹਨਾਂ ਅਫਸਰਾਂ, ਜਿਹੜੇ ਅਫਸਰ ਹੁੰਦੇ ਨੇ ਜਿਨ੍ਹਾਂ ਤੋਂ ਆਪਾਂ ਹਮੇਸ਼ਾ ਹੀ ਆਪਣੇ ਕੈਮਰਾ ਦੇ ਉੱਤੇ ਕਹਿੰਦੇ ਆ ਕਿ ਅਫਸਰਾਂ ਦੀ ਲਾਇਕੀ ਆ, ਜਿਹੜੇ ਕਿ ਦਫ਼ਤਰ 'ਚ ਜਦੋਂ ਡੀਸੀ ਸਾਹਿਬਾਨ ਨਾਲ ਜਾਂ ਮੰਤਰੀ ਆਉਂਦੇ ਨੇ, ਮੀਟਿੰਗਾਂ ਹੁੰਦੀਆਂ, ਤਾਂ ਉੱਥੇ ਝੂਠ ਬੋਲਦੇ ਆ। ਝੂਠ ਬੋਲਦੇ ਨੇ ਕਿ ਹੜ੍ਹਾਂ ਦੀ ਸਥਿਤੀ ਕੰਟਰੋਲ 'ਚ ਆ, ਸਾਰੇ ਪ੍ਰਬੰਧ ਸੁਖਾਵੇਂ ਆ। ਇਹੀ ਹੈਡਲਾਈਨ ਹੁੰਦੀ ਹੈ ਨਾ, ਬਹੁਤ ਦੁਖੂਗੀ ਉਹਨਾਂ ਨੂੰ ਇਹ ਗੱਲ। ਤੇ ਆਹ ਪਿੰਡ ਆ ਮੁੱਠਿਆਂ ਵਾਲਾ, ਕਾਮਲ ਵਾਲਾ ਤਿੰਨ ਸੌ ਚੌਵੀ, ਜਿਹੜਾ ਕਿ ਫ਼ਿਰੋਜ਼ਪੁਰ ਸ਼ਹਿਰੀ ਇਲਾਕੇ ਦਾ ਸਤਲੁਜ ਦਰਿਆ ਦੇ ਨਾਲ ਲੱਗਦਾ ਪਿੰਡ ਹੈ। ਤੇ ਇਹ ਜਿੱਥੇ ਮੇਰਾ ਕੈਮਰਾਮੈਨ ਖੜਾ, ਮੈਂ ਫਿਰ ਘੁਮਾ ਕੇ ਦਿਖਾ ਦਿਆਂ, ਮੱਝਾਂ ਦਿਖਾ ਮਾੜੀਆਂ ਜੀਆਂ।
ਜਿੱਥੇ ਮੈਂ ਖੜਾ ਉਹ ਖੱਡ ਘੱਟ ਤੋਂ ਘੱਟ ਪੰਜਾਹ ਫੁੱਟ ਡੂੰਘੀ ਆ, ਜਿਹੜੀ ਤੇਈ ਦੇ ਵਿੱਚ ਦੋ ਹਜ਼ਾਰ ਤੇਈ ਚ ਜਦੋਂ ਹੜ੍ਹ ਆਏ ਸੀ, ਇਹਨਾਂ ਹੜ੍ਹਾਂ ਦੇ ਵਿੱਚ ਇਸ ਥਾਂ ਦੇ ਉੱਤੇ ਇੰਨਾ ਜ਼ਿਆਦਾ ਪਾਣੀ ਦਾ ਪ੍ਰੈਸ਼ਰ ਸੀ ਕਿ ਇਸ ਥਾਂ ਤੇ ਜਿਹੜੀ ਹੈਗੀ ਪੰਜਾਹ ਫੁੱਟ ਦੇ ਕਰੀਬ ਖੱਡ ਪੈ ਗਈ ਹੈ। ਇਕੱਲੀ ਇਹ ਖੱਡ ਨਹੀਂ ਹੈ, ਇਹ ਜਿਹੜਾ ਬੰਨ ਆ ਜਿਹਦੇ ਉੱਤੇ ਮੈਂ ਖੜਾ ਗਾ, ਇਹ ਮੇਰੇ ਇਧਰਲੇ ਪਾਸੇ ਸੜਕ ਬਣੀ ਹੈ, ਮੇਰੇ ਉਧਰਲੇ ਪਾਸੇ ਵੀ ਸੜਕ, ਯਾਨੀ ਇਸ ਬੰਨ ਦੇ ਉੱਤੇ ਸੜਕ ਬਣੀ ਸੀ। ਇਹ ਇੱਕ ਐਸਾ ਬੰਨ ਸੀ ਜਿਹੜਾ ਫ਼ਿਰੋਜ਼ਪੁਰ ਨੂੰ ਡੁੱਬਣ ਤੋਂ ਰੋਕਣ ਵਾਸਤੇ ਐਡਵਾਂਸ ਬੰਨ ਬਣਾਇਆ ਸੀ ਸਰਕਾਰ ਨੇ। ਤਾਂ ਇਹ ਬੰਨ ਜਿਹੜਾ ਪਿਛ ਦੋ ਹਜ਼ਾਰ ਤੇਈ ਦੀਆਂ ਜਦੋਂ ਹੜ੍ਹ ਆਉਂਦੇ ਆ ਤੇ ਇਹ ਰੁੜ ਜਾਂਦਾ, ਇੱਕ ਖੱਡ ਆ ਵੱਡੀ ਪੈ ਜਾਂਦੀ ਹੈ, ਉਸ ਤੋਂ ਅਗਲੀ ਖੱਡ ਵੀ ਤੁਹਾਨੂੰ ਦਿਖਾਉਣੇ, ਉਹ ਕਹਿੰਦੇ ਉਹ ਇਸ ਤੋਂ ਵੀ ਡੂੰਘੀ ਆ, ਉਹਦੇ ਵਿੱਚ ਤਾਂ ਅਜੇ ਵੀ ਵੀਹ ਵੀਹ ਫੁੱਟ ਡੂੰਘਾ ਪਾਣੀ ਖੜਾ ਹੈ। ਦੋ ਹਜ਼ਾਰ ਤੇਈ ਦਾ ਪਾਣੀ ਕਿਸੇ ਪਾਸਿਓਂ ਪਾਣੀ ਨਹੀਂ ਆਇਆ, ਉਹ ਪਾਣੀ ਸ਼ਾਇਦ ਥੱਲੇ ਵਾਲੇ ਪਾਣੀ ਦੇ ਨਾਲ ਹੀ ਰਲ ਗਿਆ ਹੋਊ। ਇਹ ਮੁੱਠਿਆਂ ਵਾਲਾ ਪਿੰਡ ਆ, ਮੁੱਠਿਆਂ ਵਾਲੇ ਪਿੰਡ ਦੇ ਉੱਤੇ ਇਹ ਸੜਕ ਬਣੀ ਸੀ ਤੇ ਇਹ ਸੜਕ ਦੇ ਵਿੱਚ ਪੰਜਾਹ ਫੁੱਟ ਦਾ ਖੱਡਾ ਆ। ਹੁਣ ਕਰਦੇ ਹਾਂ ਗੱਲ ਆਪਾਂ ਲੋਕਾਂ ਨਾਲ ਕਿ ਲੋਕਾਂ ਨੂੰ ਐਡੀ ਕੀ ਮੁਸੀਬਤ ਪੈ ਗਈ ਕਿ ਉਹਨਾਂ ਨੂੰ ਗੁਰਦੁਆਰਾ ਸਾਹਿਬ 'ਚ ਆਵਾਜ਼ ਦਿਵਾਉਣੀ ਪੈ ਗਈ ਕਿ ਭਾਈ ਆ ਜਾਓ, ਘਾਟ ਤੇ ਆ ਜਾਓ, ਕਹਿੰਦੇ ਪੱਤਰਕਾਰ ਆਏ ਆ। ਸੋ ਚਲੋ ਆਪਾਂ ਚੱਲਦੇ ਹਾਂ ਲੋਕਾਂ ਦੇ ਕੋਲੇ ਤੇ ਸੁਣਦੇ ਹਾਂ ਉਹਨਾਂ ਦੀ ਵੀ ਗੱਲ ਕਿ ਉਹ ਕਿੰਨੇ ਕੁ ਦੁਖੀ ਨੇ।
ਮੈਂ ਕੇਵਲ ਸਿੰਘ ਮੇਰਾ ਨਾਮ ਹੈ ਜੀ, ਮੈਂ ਸਾਬਕਾ ਫੌਜੀ ਹਾਂ ਇਸ ਪਿੰਡ ਦੇ ਵਿੱਚ। ਹੜ੍ਹ ਆਏ ਸੀ ਦੋ ਹਜ਼ਾਰ ਤੇਈ ਚ, ਉਸ ਟਾਈਮ ਸਾਨੂੰ ਤਾਂ ਇਹ ਖਤਰਾ ਪੈ ਗਿਆ ਸੀ ਕਿ ਸਾਡਾ ਪਿੰਡ ਰੁੜ ਜਾਏਗਾ, ਕਿਉਂਕਿ ਢਾਬ ਕਾਫੀ ਲੱਗ ਗਈ ਸੀ। ਸਾਨੂੰ ਇਹ ਵੀ ਖਤਰਾ ਸੀ, ਰੌਲਾ ਵੀ ਬੜਾ ਪਾਇਆ ਪ੍ਰਸ਼ਾਸਨ ਤੱਕ ਕਿ ਸਾਨੂੰ ਇੱਥੇ ਕੋਈ ਨਾ ਕੋਈ ਚੀਜ਼ ਦਿੱਤੀ ਜਾਵੇ, ਕੋਈ ਤੋੜੇ, ਕੋਈ ਮਿੱਟੀ, ਕੋਈ ਸਾਨੂੰ ਕੋਈ ਸਾਧਨ ਦਿੱਤੇ ਜਾਣ ਤਾਂ ਜਿਹੜਾ ਅਸੀਂ ਇਹਨੂੰ ਰੋਕ ਸਕੀਏ।
ਦਿੱਤੇ ਉਦੋਂ ਦੋ ਹਜ਼ਾਰ ਤੇਈ 'ਚ?
ਨਹੀਂ, ਕੋਈ ਨਹੀਂ ਆਇਆ ਜੀ। ਅਸੀਂ ਆਪਣੇ ਤੌਰ ਤੇ ਇੱਕ ਵਾਰੀ ਬੰਦ ਕਰ ਲਿਆ ਸੀ ਇਹਨੂੰ, ਪਰ ਪਾਣੀ ਦੁਬਾਰਾ ਜਦੋਂ ਇੱਕ ਹਫ਼ਤੇ ਬਾਅਦ ਦੁਬਾਰਾ ਪਾਣੀ ਚੜ੍ਹਿਆ ਆਏ, ਉਹਨੇ ਸਾਡਾ ਫਿਰ ਜਿਹੜੇ ਸਾਡੇ ਸਾਰੇ ਸੁਪਨੇ ਤੋੜ ਦਿੱਤੇ।
ਐਸ ਖੱਡਾ ਪੈਣ ਦਾ ਜ਼ਰੀਆ ਕੀ, ਕਿਉਂ ਇੱਥੇ ਕਿਉਂ ਖੱਡਾ ਪੈ ਗਿਆ? ਕੋਈ ਪਾਣੀ ਘੁੰਮ ਕੇ ਜਾਂ ਪਾਣੀ ਕੋਈ ਉੱਤੋਂ ਡਿੱਗਦਾ ਸੀ, ਇਹ ਕਿਵੇਂ ਖੱਡਾ ਪੈ ਗਿਆ?
ਨਹੀਂ, ਇਹ ਪਾਣੀ ਇਹ ਇਧਰਲੇ ਪਾਸਿਓਂ ਪਾਣੀ ਆਉਂਦਾ ਸੀ, ਉੱਪਰਲੇ ਪਾਸਿਓਂ।
ਅੱਛਾ।
ਇਧਰਲੇ ਪਾਸੇ ਥੋੜੀ ਜਿਹੀ ਨਿਵਾਨ ਆ। ਤੇ ਦੂਜੀ ਗੱਲ ਇਹ ਸੀ, ਇਹ ਬੰਨ ਮਾਰਿਆ ਗਿਆ ਸੀ, ਇਸ ਕਰਕੇ ਇਧਰ ਤਕਰੀਬਨ ਸਤਾਰਾਂ ਸੌ ਏਕੜ ਜਾਂ ਦੋ ਹਜ਼ਾਰ ਦੇ ਕਰੀਬ ਕਿੱਲਾ ਇੱਧਰ ਹੈਗੀ ਪੈਲੀ। ਦੋ ਪਿੰਡ ਨੇ, ਬਾਲਾ ਮੇਗਾ, ਜਾਮਾ ਮੇਗਾ, ਕਾਮਲ ਵਾਲਾ ਵੀ ਆ ਤੇ ਸੁਲਤਾਨ ਵਾਲੇ ਦਾ, ਸਮਾਨ ਵਾਲੇ ਦਾ ਰਸਤੇ ਇਧਰ ਵੀ ਰਕਬਾ ਹੈਗਾ। ਇਸ ਇਸ ਰਕਬੇ ਨੂੰ ਬਚਾਉਣ ਵਾਸਤੇ ਤੇ ਧੁੱਸੀ ਬੰਨ ਦਾ ਇੱਥੇ ਥੋੜਾ ਜਿਹਾ ਮੋੜ ਵੀ ਪੈਂਦਾ ਏ, ਇਸ ਕਰਕੇ ਧੁੱਸੀ ਬੰਨ ਨੂੰ ਬਚਾਉਣ ਵਾਸਤੇ ਇਹ ਬੰਨ ਲੋਕਾਂ ਦੀ ਮੰਗ ਦੇ ਮੁਤਾਬਕ ਅਕਾਲੀਆਂ ਦੇ ਤੌਰ ਉੱਤੇ ਲਾਇਆ ਗਿਆ ਸੀ ਉਦੋਂ।
ਹਾਂ, ਇਹਦੇ ਇਹਦੇ ਤੇ ਸੜਕ ਵੀ ਬਣੀ ਇੱਥੇ,
ਇਹਦੇ ਉੱਤੇ ਸੜਕ ਇਹਦੀ ਮਜ਼ਬੂਤੀ ਵਾਸਤੇ ਬਣਾਈ ਗਈ ਸੀ। ਦੂਜੀ ਗੱਲ ਇਹ ਸੀ, ਸਾਡੇ ਪਿੰਡ ਦੀਆਂ ਅੱਗੇ ਢਾਣੀਆਂ ਏ ਕਾਮਲ ਵਾਲੇ ਦੀਆਂ, ਉਸ ਤੋਂ ਬਾਅਦ ਦੋ ਪਿੰਡ ਅੱਗੇ ਪੈਂਦੇ ਆ, ਧੀਰਾ ਘਰ ਆ ਕਾਮਲ ਵਾਲਾ, ਆਪਣਾ ਨਿਹਾਲ ਲਵੇਰਾ, ਟੱਲੀ ਗੁਲਾਮ ਨੂੰ ਸੜਕ ਨਿਕਲ ਜਾਂਦੀ ਅੱਗੇ ਬੰਡਾਲੇ ਤੱਕ ਚਲੇ ਜਾਂਦੀ।
ਅੱਛਾ, ਇਹ ਸੜਕ ਸਾਰੀ ਉਹਨਾਂ ਪਿੰਡਾਂ ਨੂੰ ਜਾਂਦੀ?
ਉਹਨਾਂ ਪਿੰਡਾਂ ਨੂੰ ਜਾਂਦੀ ਆ। ਅਸੀਂ ਬੜੇ ਸੌਖੇ ਸੀ, ਸਾਨੂੰ ਮਾਝੇ ਨੂੰ ਜਾਣਾ ਬੜਾ ਸੌਖਾ ਸੀ, ਐਂ ਦੀ ਬਹੁਤ ਛੇਤੀ ਨਿਕਲ ਜਾਂਦੇ ਸੀ।
ਹਾਂ, ਹੁਣ ਦੋ ਹਜ਼ਾਰ ਤੇਈ ਤੋਂ ਲੈ ਕੇ ਕੋਈ ਇੱਥੇ ਆਇਆ ਕਿ ਤੁਹਾਡੀ ਗੱਲ ਸੁਣ?
ਆਏ ਨੇ, ਐਮਐਲਏ ਸਾਹਿਬ ਆਏ ਨੇ, ਡੀਸੀ ਸਾਹਿਬ ਵੀ ਆਏ, ਮੌਕਾ ਵੇਖਿਆ ਵੀ ਹੈਗਾ ਉਹਨਾਂ ਨੇ, ਪਰ ਅਜੇ ਤੱਕ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ, ਜਾਂ ਉਹਨਾਂ ਨੂੰ ਇਹ ਲੱਗਿਆ ਕਿ ਟੋਆ ਜੇ ਛੋਟਾ ਏ, ਇਹਨੂੰ ਥੋੜਾ ਜਿਹਾ ਹੋਰ ਵੱਡਾ ਹੋ ਲੈਣ ਦੇਗੇ, ਫੇਰ ਸ਼ਾਇਦ ਕੋਈ ਉਹਨਾਂ ਉਹ ਕਰ ਲੈਣ ਇੱਥੇ ਆ ਕੇ।
ਪਰ ਮੈਨੂੰ ਲੱਗਦਾ ਕਿ ਸਾਡਾ ਪਿੰਡ ਰੁੜ ਜਾਏਗਾ, ਜਿਹੜਾ ਅਸੀਂ ਤਾਂ ਹੀ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਆਵਾਜ਼ਾਂ ਦਵਾ ਰਹੇ ਹਾਂ। ਅਸੀਂ ਪਹਿਲਾਂ ਸਾਰਿਆਂ ਨੂੰ ਅਲਰਟ ਕੀਤਾ ਹੋਇਆ ਆਪਣੇ ਪਿੰਡ ਦੇ ਵਿੱਚ ਕਿ ਜਦੋਂ ਗੁਰਦੁਆਰਾ ਸਾਹਿਬ ਆਵਾਜ਼ ਆ ਆ ਜਾਵੇ ਕਿਸੇ ਕੰਮ ਦੀ ਵੀ, ਉਸੇ ਟਾਈਮ ਦੌੜ ਕੇ ਆ ਜਾਓ, ਕਿਉਂਕਿ ਅਸੀਂ ਮੁਸੀਬਤ ਦੇ ਵਿੱਚ ਹਾਂ।
ਬਿਲਕੁਲ, ਕਿਉਂਕਿ ਦਰਿਆ ਦੇ ਉੱਤੇ ਵਸੇ ਹੋਏ ਲੋਕ ਨੇ, ਤਾਂ ਇਹਨਾਂ ਨੇ ਜਿਹੜਾ ਹੈਗਾ ਇਹ ਅਲਰਟ ਵੀ ਰਹਿੰਦੇ ਨੇ, ਕਿਸੇ ਸਮੇਂ ਵੀ ਜਿਹੜਾ ਹੈਗਾ ਦਰਿਆ ਚੜ੍ਹ ਸਕਦਾ।
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ, ਮੈਂ ਭਾਰਤੀ ਕਿਸਾਨ ਯੂਨੀਅਨ ਬ੍ਰਾਹਮਕੇ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ।
ਅੱਛਾ, ਕੀ ਹਾਲਾਤ ਆ ਤੁਹਾਡੇ ਪਿੰਡ ਦੇ? ਇਹ ਕਦੋਂ ਦਾ ਆ ਮੰਜ਼ਰ ਸਾਰਾ ਸਾਹਮਣੇ?
ਇਹ ਜੀ ਦੋ ਹਜ਼ਾਰ ਤੇਈ ਦਾ, ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਸੀ, ਉਦੋਂ ਬਹੁਤ ਜ਼ਿਆਦਾ ਬਹੁਤ ਨੁਕਸਾਨ ਹੋਇਆ ਸਾਡੇ ਪਿੰਡ ਦਾ। ਇਹ ਆ ਜਿਹੜਾ ਇਹਦੋਂ ਗਾਂਹ ਵੀ ਦੋ ਕਾਫੀ ਵੱਡੇ ਖੱਡੇ, ਇਹਦੋਂ ਵੀ ਵੱਡੇ ਖੱਡੇ ਇਹਦੋਂ ਅਗਲੇ ਬੰਨੇ ਗਾਂਹ ਪਏ ਹੋਏ ਨੇ, ਜਿਹੜੇ ਕਿ ਸਰਕਾਰ ਨੇ ਕੋਈ ਵੀ ਸਾਰ ਨਹੀਂ ਲਈ। ਆਣ ਕੇ ਅੱਗੇ ਸਰਕਾਰਾਂ ਹੁੰਦੀਆਂ, ਬੰਨ ਦੇ ਉੱਤੇ ਆਣ ਕੇ ਮਿੱਟੀ ਡੀਸੀ ਸਾਹਿਬ ਨੇ ਆਣ ਕੇ ਬਹਿ ਜਾਣਾ ਮਹੀਨਾ, ਪਾਣੀ ਪੂਣੀ ਦੀ ਜਦੋਂ ਰੁੱਤ ਹੁੰਦੀ ਸੀ, ਆਣ ਕੇ ਉਹਨਾਂ ਨੇ ਪਹਿਲਾਂ ਪੁੱਛਣਾ ਵੀ ਕਿੱਥੇ ਤੁਹਾਡੇ ਕੋਈ ਜਾਪਦੀ ਤੁਹਾਨੂੰ ਕੋਈ ਮਿੱਟੀ ਪੈਣ ਵਾਲੀ ਜਾਂ ਤੁਸੀਂ ਕੋਈ ਆਪਦਾ ਮੁਸ਼ਕਲ ਦੱਸੋ।
ਅੱਛਾ,
ਪਰ ਵੇਖ ਲਓ, ਇਹ ਜੋ ਸਰਕਾਰ ਬਣੀ ਆ, ਕਿਸੇ ਨੇ ਆਣ ਕੇ ਸਾਰ ਨਹੀਂ ਲਈ ਵੀ ਤੁਹਾਡਾ ਕੋਈ ਨੁਕਸਾਨ। ਅਸੀਂ ਜਾ ਜਾ ਕੇ ਵੀ ਪਿੱਟਦੇ ਰਹੇ ਹਾਂ। ਆਹ ਆਣ ਕੇ ਐਮਐਲਏ ਸਾਹਿਬ ਨੂੰ ਮਿੰਨਤਾਂ ਕਰ ਕਰਕੇ ਲਿਆ ਕੇ ਵਿਖਾਇਆ ਵੀ ਪਹਿਲੋਂ ਵੀ ਬੰਨ ਬਰਾਬਰ ਪਾਣੀ ਹੋਇਆ ਪਿਆ, ਇਹਨੇ ਟੁੱਟ ਜਾਣਾ। ਕਿਸੇ ਨੇ ਸਾਨੂੰ ਕੋਈ ਸੰਦ ਨਹੀਂ ਤੇ ਕੋਈ ਮਿੱਟੀ ਦਾ ਪ੍ਰਬੰਧ ਨਹੀਂ ਕਰਾ ਕੇ ਦਿੱਤਾ, ਕੋਈ ਜੇਸੀਬੀ ਦਾ ਪ੍ਰਬੰਧ ਨਹੀਂ ਕਰਾ ਕੇ ਦਿੱਤਾ ਵੀ ਤੁਹਾਡੇ ਨਾਲ ਕੋਈ ਮਦਦ ਕਰਦੇ ਆ। ਤੇ ਇਹ ਟੁੱਟ ਗਿਆ, ਇਧਰਲੇ ਬੰਨੇ ਚਾਰ ਪੰਜ ਫੁੱਟ ਉੱਚਾ ਸੀ, ਇਧਰਲੇ ਬੰਨੇ ਪੰਜ ਛੇ ਫੁੱਟ ਨੀਵਾਂ ਸੀ। ਇਹ ਜ਼ੋਰ ਨਾਲ ਪਾਣੀ ਪਿਆ ਤੇ ਨੇ ਖੱਡੇ ਪਾ ਕੇ।
ਆ ਪਰਲੇ ਬੰਨੇ ਨੂੰ ਨਾ ਆ ਦਿਖਾਇਓ ਮਾੜਾ, ਕੈਮਰਾ ਮਾਰੋ ਪਰਲੇ ਪਾਸੇ। ਆ ਤੁਸੀਂ ਸਾਈਡ ਤੋਂ ਇੱਕ ਰਾਹ ਬਣਾਤਾ, ਸਾਈਡ ਤੋਂ ਘੁਮਾ ਕੇ, ਜਿੰਨਾ ਜਿੰਨਾ ਇਹ ਖੱਡਾ ਹੈ ਇਹਨਾਂ ਨਾਲ ਤੁਸੀਂ ਇਹ ਰਾਹ ਸਾਈਡ ਤੇ ਬਣਾਤਾ। ਇਹ ਕਿਸੇ ਦੀ ਪ੍ਰਾਈਵੇਟ ਜ਼ਮੀਨ ਸੀ, ਕਿਸੇ ਦੀ ਮਾਲਕੀ?
ਇਹ ਤਾਂ ਮਾਲਕੀ ਜ਼ਮੀਨ ਆ ਜੀ। ਇਹ ਤਾਂ ਅਸੀਂ ਹੁਣ ਮੁਸ਼ਕਲ ਦੇ ਵਿੱਚ, ਸਾਡਾ ਕੋਈ ਰਸਤਾ ਇੱਧਰ, ਸਾਡਾ ਪੱਠਾ ਡੱਕਾ ਨਹੀਂ ਆਉਂਦਾ, ਸਾਡਾ ਕੋਈ ਸੰਦ ਨਹੀਂ ਜਾਂਦਾ, ਸਾਡੀਆਂ ਜ਼ਮੀਨਾਂ ਨੇ ਇੱਧਰ, ਸਾਡੇ ਟਰੈਕਟਰ ਨਹੀਂ ਜਾਂਦੇ। ਇਹ ਤਾਂ ਹੁਣ ਮਿੰਨਤ ਤਰਲੇ ਨਾਲ ਜਿਹੜੇ ਮਾਲਕੀਆਂ ਜ਼ਮੀਨਾਂ ਉਹਨਾਂ ਤੋਂ ਰਸਤਾ ਅਸੀਂ ਲਿਆ ਜੀ।
ਅੱਛਾ,
ਇਹਦਾ ਸਾਡਾ ਤਾਂ ਰਾਹ ਇਹੀ ਸੀ ਜਿਹੜਾ ਸੜਕ ਟੁੱਟ ਗਈ ਤੇ ਬੰਨ ਟੋਏ ਪੈ ਗਏ ਤੇ ਕੋਈ ਰਾਹ ਨਹੀਂ ਹੈਗਾ।
ਮੰਗ ਕੀ ਹੁਣ ਤੁਹਾਡੀ?
ਮੰਗ ਤਾਂ ਸਾਡੀ ਇਹੋ ਹੀ ਆ ਜੀ, ਜੇ ਕੋਈ ਸਰਕਾਰ ਕਰੇ ਤਾਂ ਪਿਆ ਸਾਡਾ ਰਸਤਾ ਬਣ ਜੇ, ਬੰਨ ਵੱਜ ਜਾਣ, ਸਾਡੇ ਹਾਲਾਤ ਵੇਖੇ ਜਾਣ ਆਣ ਕੇ। ਇੱਧਰਲੇ ਬੰਨੇ ਦੋ ਹਜ਼ਾਰ ਪੱਚੀ ਸੌ ਕਿੱਲਾ ਏਰੀਆ ਜਿਹੜਾ ਪਾਣੀ ਮਾੜਾ ਮੋਟਾ ਆਉਂਦਾ ਤੇ ਬਚ ਜਾਂਦਾ ਹੈ। ਇਹ ਬੰਨ ਨਾ ਹਜ਼ਾਰਾ ਸਿੰਘ ਵਾਲਾ ਬੰਨ ਉਧਰ ਅੱਗੇ ਚਲੇ ਜਾਂਦਾ ਹੈ, ਇਹ ਬੰਨ ਉਹ ਬੰਨ ਨੂੰ ਬਚਾਉਂਦਾ ਹੈ ਜਿਹੜਾ ਫਿਰੋਜ਼ਪੁਰ ਨੂੰ ਬੰਨ ਦਾ। ਉੱਥੇ ਹੁਣ ਜੇ ਇੱਥੋਂ ਗੱਲ ਬਣਦੀ ਉਹ ਬੰਨ ਟੁੱਟਦਾ, ਫਿਰੋਜ਼ਪੁਰ ਨੂੰ ਪਾਣੀ ਦੀ ਬਹੁਤ ਤਕੜੀ ਮਾਰ ਪੈਂਦੀ।
ਅੱਛਾ, ਜੇ ਇੱਥੋਂ ਇਹ ਉਹਨੂੰ ਰੋਕਦਾ ਟੱਕਰ ਵੱਜਣੋਂ?
ਇਹ ਰੋਕਦਾ ਹੈ, ਇਹ ਬੰਨਾ ਹੀ ਤਾਂ ਸੀ। ਇੱਕ ਤਾਂ ਕੁਝ ਢਾਣੀਆਂ ਸਾਡੇ ਪਿੰਡ ਦੀਆਂ ਇੱਧਰ ਸਰਪੰਚ ਸੋਹਣ ਸਿੰਘ ਦੀਆਂ, ਤੇ ਕੁਛ ਇਹ ਸਾਡੇ ਇਹ ਟੱਕਰ ਜਿਹੜੀ ਉੱਥੇ ਜਾ ਕੇ ਵੱਜਦੀ ਸੀ ਗੁੱਠ 'ਚ, ਉੱਥੋਂ ਅੱਗੇ ਬੰਨ ਪਚਾਨਵੇਂ ਦੇ ਵਿੱਚ ਟੁੱਟਾ ਹੈ ਦੋ ਤਿੰਨ ਵਾਰ, ਦੋ ਤਿੰਨ ਵਾਰ ਪਾਣੀ। ਇਹ ਬਣਾਇਆ ਹੀ ਇਸ ਕਰਕੇ, ਉੱਤੇ ਸੜਕ ਬਣਾਈ ਹੈ ਇਹਦੇ।
ਕੋਈ ਹੋਰ ਵਸਨੀਕ ਵੀ ਨੇ ਪਿੰਡ ਦੇ, ਕੀ ਤੁਹਾਡਾ ਕੀ ਕਹਿਣਾ ਸੀ, ਤੁਹਾਡੇ ਪਿੰਡ ਦੇ ਵਿੱਚ ਕਿੰਨੀਆਂ ਕੁ ਪਰੇਸ਼ਾਨੀਆਂ ਨੇ, ਜਾਂ ਇਸ ਪਰੇਸ਼ਾਨੀ ਨੂੰ ਲੈ ਕੇ ਜਾਂ ਕੋਈ ਹੋਰ ਗੱਲਾਂ?
ਸਭ ਤੋਂ ਵੱਡੀ ਪਰੇਸ਼ਾਨੀ ਤੇ ਆ ਜੀ ਵੀ ਸਾਡਾ ਜਿਹੜੇ ਪਿੰਡ ਦੇ ਸ਼ਮਸ਼ਾਨ ਘਾਟ ਆ ਸਾਹਮਣੇ ਆ, ਇਹ ਖੱਡੇ ਨੂੰ ਪਾਰ ਕਰਕੇ ਆ। ਇਸ ਤੋਂ ਅੱਗੇ ਵੀ ਅੱਸੀ ਨੱਬੇ ਕਰਮ ਦਾ ਖੱਡਾ, ਉਸ ਤੋਂ ਅੱਗੇ ਵੀ ਕਿੱਲੇ ਡੇਢ ਕਿੱਲੇ ਦਾ ਇਦਾਂ ਹੀ ਆ।
ਸਭ ਤੋਂ ਸਾਨੂੰ ਤੰਗੀ ਤੇ ਆ ਵੀ ਜਿਹੜੇ ਸਾਡੇ ਸ਼ਮਸ਼ਾਨ ਘਾਟ ਨੂੰ ਰਸਤਾ ਨਹੀਂ ਹੈਗਾ। ਐਮਐਲਏ ਸਾਹਿਬ ਆਏ ਆ, ਮੈਂ ਪੱਚੀ ਵਾਰ ਤੇ ਇਕੱਲਾ ਏਡੀਸੀ ਮੈਡਮ ਨੂੰ ਮਿਲ ਕੇ ਆਇਆ ਵੀ ਸਾਡਾ ਇੰਨਾ ਹੀ ਰਸਤਾ ਤੁਸੀਂ ਬੰਨ ਦਿਓ ਵੀ ਸਾਡਾ ਜਿਹੜਾ ਸ਼ਮਸ਼ਾਨ ਘਾਟ ਨੂੰ ਰਸਤਾ ਬਣ ਜੇ, ਸਾਡੇ ਖੇਤਾਂ ਨੂੰ ਪੰਜਾਂ ਛੇਆਂ ਪਿੰਡਾਂ ਨੂੰ ਰਸਤਾ ਜਾਂਦਾ ਇੱਥੋਂ ਬੰਡਾਲੇ ਤੱਕ, ਪਰ ਅਜੇ ਤੱਕ ਕਿਸੇ ਨੇ ਨਹੀਂ। ਐਮਐਲ ਸਾਹਿਬ ਵੀ ਆਏ, ਐਸਡੀ ਮੈਡਮ ਵੀ ਆਏ ਆ, ਕਰ ਗਏ ਜੀ, ਅਸੀਂ ਪ੍ਰਪੋਜ਼ਲ ਬਣਾ ਕੇ ਦੇਤੀ ਆ, ਸਰਕਾਰ ਤੋਂ ਅੱਗੋਂ ਮੰਗ ਕੀਤੀ ਆ ਜੀ, ਅਸੀਂ ਡਿਮਾਂਡ ਰੱਖੀ ਹੈ ਪੈਸੇ ਦੀ।
ਹੂੰ
ਅਜੇ ਤਾਂ ਜਿਹੜਾ ਸਾਨੂੰ ਅਠਾਹਠ ਸੌ ਰੁਪਈਆ ਸੈਂਟਰ ਵੱਲੋਂ ਆਇਆ ਸੀ, ਉਹਦੇ ਵਿੱਚ ਵੀ ਪੱਚੀ ਸੌ ਪੱਚੀ ਪਰਸੈਂਟ ਤਾਂ ਸਾਡੇ ਕਿਸਾਨਾਂ ਨੂੰ ਉਹ ਹੀ ਨਹੀਂ ਮਿਲਿਆ।
ਅਠਾਹਠ ਸੌ ਤੁਹਾਡੇ ਮੁਆਵਜ਼ੇ ਦਾ, ਫਸਲਾਂ ਮਾਰੀਆਂ ਦਾ।
ਮੁਆਵਜ਼ੇ ਦਾ ਆਇਆ ਸੀ ਦੋ ਹਾਂ ਦੋ ਹਜ਼ਾਰ ਤੇਈ ਦੇ ਵਿੱਚ ਸੈਂਟਰ ਸਰਕਾਰ ਵੱਲੋਂ ਆਇਆ ਸੀ, ਉਹ ਵੀ ਨਹੀਂ ਸਾਨੂੰ ਪੂਰਾ ਵੀ ਪੱਚੀ ਤੀਹ ਪਰਸੈਂਟ ਉਹ ਵੀ ਨਹੀਂ ਮਿਲਿਆ।
ਅੱਛਾ ਜੀ।
ਤੇ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਨੇ ਤੇ ਜਿਹੜੀਆਂ ਦੀ ਪੱਚੀ ਤੀਹ ਹਜ਼ਾਰ ਅਸੀਂ ਦਿਆਂਗੇ ਗਰਦੌਰੀ ਦਾ ਕਰਕੇ, ਉਹ ਤਾਂ ਸਾਨੂੰ ਅਜੇ ਤੱਕ ਇੱਕ ਪੈਸਾ ਹੀ ਨਹੀਂ ਮਿਲਿਆ ਕੋਈ, ਨਾ ਸਾਨੂੰ ਅਜੇ ਤੱਕ ਕੋਈ ਇਹਦੀ ਕਿਸੇ ਅਫਸਰ ਨੇ ਦੱਸਿਆ ਵੀ ਤੁਹਾਡਾ ਕੋਈ ਗਰਦੌਰੀਆਂ ਦਿੱਤੀਆਂ ਉੱਪਰ ਕਰਕੇ ਜਾਂ ਨਹੀਂ ਦਿੱਤੀਆਂ। ਤੇ ਜਿਹੜੀ ਇਹ ਬੰਨ ਦੀ ਗੱਲ ਆ, ਇਹ ਬੰਨ ਜਿਹੜੀ ਸੇਖੋਂ ਸਾਹਿਬ ਨੇ ਸੁਲਤਾਨ ਵਾਲਾ ਤੋਂ ਲੈ ਕੇ ਤੇ ਸੈਣੀ ਵਾਲੇ ਤੱਕ ਜਿਹੜਾ ਬੰਨ ਬੰਨਿਆ ਨਾਲ ਨਾਲ ਬਾਰਡਰ ਦੇ ਨਾਲ ਨਾਲ, ਇਹ ਸਾਰੀ ਮਜ਼ਬੂਤੀ ਇਸ ਬੰਨ ਦੀ ਸੀ।
ਹਾਂਜੀ। ਹੂੰ ਯਾਨੀ ਇਹ ਪਾਣੀ ਨੂੰ ਪਹਿਲਾਂ ਇਹ ਰੋਕਦਾ।
ਇਹ ਸਭ ਤੋਂ ਇਹ ਪਹਿਲਾਂ ਰੋਕਦਾ ਸੀ, ਜਿੰਨੀ ਵੀ ਹਰੀਕੇ ਤੋਂ ਗੱਟਾ ਬਾਦਸ਼ਾਹ ਤੋਂ ਸਾਰੀ ਮਾਰ ਇਹਨੂੰ ਪੈਂਦੀ ਸੀ।
ਹੂੰ
ਇਹ ਮਾਰ ਜੇ ਇਹ ਬੰਨ ਨਹੀਂ ਹੁੰਦਾ ਸੀ ਤੇ ਉਹ ਦੋ ਚਾਰ ਵਾਰ ਅੱਗੇ ਟੁੱਟ ਗਿਆ ਸੀ।
ਹੂੰ
ਇਹਦੀ ਮਜ਼ਬੂਤੀ ਦੇ ਨਾਲ ਹੀ ਉਹ ਬੰਨ ਬਚਿਆ। ਜਿੰਨਾ ਚਿਰ ਇਹ ਬੰਨ ਨਹੀਂ ਵੱਜਦਾ, ਓਨਾ ਚਿਰ ਫਿਰੋਜ਼ਪੁਰ ਨੂੰ ਖਤਰਾ ਹੀ ਖਤਰਾ ਜੀ।
ਤੇ ਅਫਸਰ ਅਫਸਰ ਮੀਟਿੰਗਾਂ ਕਰਦੇ ਡੀਸੀ ਨਾਲ, ਉਹ ਕਹਿੰਦੇ ਆ ਸਾਰੇ ਪ੍ਰਬੰਧ ਮੁਕੰਮਲ ਨੇ, ਸਾਰਾ ਕੁਝ ਸਹੀ ਹੈ।
ਅੱਗੇ ਵੀ ਵੀਹ ਪੱਚੀ ਪਿੰਡ ਆਉਂਦੇ, ਕੋਈ ਨਹੀਂ ਜੀ। ਅੱਗੇ ਤਾਂ ਅਸੀਂ ਬਾਦਲ ਸਾਹਿਬ ਦੇ ਟਾਈਮ ਜਾਂ ਕਾਂਗਰਸ ਦੇ ਟਾਈਮ ਅਸੀਂ ਵਹਿੰਦੇ ਰਹੇ, ਰਾਤ ਦੇ ਦੋ ਦੋ ਵਜੇ ਤੱਕ ਡੀਸੀ ਸਾਹਿਬ ਨੂੰ ਫੋਨ ਕਰਦੇ ਰਹੇ, ਐਮਐਲਏ ਨੂੰ ਫੋਨ ਕਰਦੇ ਰਹੇ ਹਾਂ।
ਹੂੰ
ਇੱਥੇ ਡੀਸੀ ਸਾਹਿਬ ਸਾਡੇ ਕੋਲ ਆ ਮੰਜਿਆਂ ਤੇ ਬਹਿ ਕੇ ਰਾਤਾਂ ਕੱਟਦੇ ਰਹੇ। ਤੇ ਹੁਣ ਮੈਨੂੰ ਲੱਗਦਾ ਵੀ ਡੇਢ ਮਹੀਨਾ ਲੰਘ ਗਿਆ ਤੇ ਮਹੀਨਾ ਇੱਕ ਰਹਿ ਗਿਆ ਫਲੱਡ ਦਾ, ਅਜੇ ਤੱਕ ਅਸੀਂ ਤੇ ਵੇਖਿਆ ਨਹੀਂ ਵੀ ਪ੍ਰਸ਼ਾਸਨ ਨੇ ਕਿਤੇ ਗੇੜਾ ਹੀ ਮਾਰਿਆ ਹੋਵੇ ਕਿਸੇ ਦਾ ਜੀ।
ਕੋਈ ਅਫਸਰ ਕਿਸੇ ਮਹਿਕਮੇ ਦਾ ਵੀ ਨਹੀਂ ਆਇਆ
ਨਹੀਂ, ਇਹ ਮੈਂ ਨਾ ਪਟਵਾਰੀ ਨਹੀਂ ਸਾਡੇ ਆਏ ਜੀ। ਮੈਂ ਪਟਵਾਰੀ ਨੂੰ ਇੱਕ ਦਿਨ ਫੋਨ ਕੀਤਾ, ਉਹਨੇ ਇੱਕ ਆਂਹਦਾ ਕਰਦੇ ਆ ਕੋਈ ਗੱਲ, ਤੇ ਉਹ ਕਿਸੇ ਨੇ ਨਾ ਹੀ ਨਹੀਂ ਲਿਆ ਵੀ ਇੱਥੇ ਆ ਕੇ ਗੇੜਾ ਮਾਰਦੀ ਪੁੱਛੀਏ ਜਨਤਾ ਦਾ ਵੀ ਤੁਹਾਨੂੰ ਕੀ ਪਰੇਸ਼ਾਨੀ। ਹੁਣ ਸਾਡਾ ਝੋਨਾ ਵਾ ਜ਼ਿਆਦਾ ਨਹੀਂ ਤੇ ਅੱਜ ਜਿੱਦਣ ਪਾਣੀ ਚੜ੍ਹਿਆ ਵਾ ਹੁਣ ਤੇ ਪੱਚੀ ਛੱਬੀ ਤਰੀਕ ਨੂੰ ਤਾਂ ਸਾਡਾ ਮੈਨੂੰ ਲੱਗਦਾ ਪੰਜਾਹ ਸੱਠ ਕਿੱਲੇ ਝੋਨਾ ਡੁੱਬ ਗਿਆ ਜੀ। ਜਾ ਕੇ ਵੇਖੋ ਮੇਰੇ ਨਾਲ, ਮੇਰਾ ਆਪਦਾ ਦੋ ਕਿੱਲੇ ਡੁੱਬਾ ਪਿਆ ਵਾ, ਕੀ ਸਾਨੂੰ ਦੇ ਦਿਓ। ਉਦੋਂ ਫੌਜੀ ਸਾਹਿਬ ਏਡੀ ਏਡੀਸੀ ਤੇ ਐਸਡੀਐਮ ਕੋਲੇ ਗਏ ਨੇ, ਅਸੀਂ ਅਸੀਂ ਹੁਣ ਮੌਕੇ ਤੇ ਗਰਦੌਰੀਆਂ ਕਰਦੇ ਆ ਤੇ ਇੱਕ ਵੀ ਇੱਥੇ ਆ ਕੇ ਨਾ ਕੋਈ ਪਟਵਾਰੀ ਨਾ ਕੋਈ ਕਾਨੂੰਦਾਰ ਕੋਈ ਨਹੀਂ ਆ ਕੇ ਵੜਿਆ ਜੀ ਇੱਥੇ।
ਉਸ ਤੋਂ ਬਾਅਦ ਵੀ ਨਹੀਂ ਆਏ।
ਨਾ ਜੀ ਨਾ, ਇਹ ਮੀਟਿੰਗ ਕਰਕੇ ਆਏ ਨੇ ਸਾਡੇ ਹੜ੍ਹ ਪੀੜਤ ਦੇ ਕਿਸਾਨ ਦੇ ਜ਼ਿਲ੍ਹਾ ਕੋਰ ਕਮੇਟੀ ਦੇ ਮੈਂਬਰ ਨੇ, ਪਰ ਉਹਨਾਂ ਕੋਈ ਅਜੇ ਤੱਕ ਇਹੋ ਜਿਹੀ ਕੋਈ ਕਾਰਵਾਈ ਜਾ ਕੇ ਮੌਕਾ ਨਹੀਂ ਵੇਖਿਆ, ਦਰਿਆ ਦਾ ਹਾਲਾਤ ਨਹੀਂ ਵੇਖਿਆ, ਪਿੱਛੋਂ ਪਾਣੀ ਦਾ ਕੋਈ ਵੀ ਮਾਸਾ।
ਸੋ ਬੜੀਆਂ ਵੱਡੀਆਂ ਪਰੇਸ਼ਾਨੀਆਂ ਨੇ। ਹੁਣ ਆਪਾਂ ਇਸ ਤੋਂ ਅਗਲੇ ਖੱਡੇ ਤੇ ਚੱਲੇ ਆ। ਤੁਸੀਂ ਦੇਖੋ ਪਿੰਡ ਦੇ ਮੋਹਤਬਰ ਲੋਕ ਵੀ ਮੇਰੇ ਨਾਲ ਨੇ। ਤਾਂ ਅਗਲਾ ਖੱਡਾ ਜਿਹੜਾ ਉਹ ਕਹਿੰਦੇ ਇਸ ਤੋਂ ਵੀ ਵੱਡਾ ਆ, ਤੇ ਉਹਦੇ ਵਿੱਚ ਕਹਿੰਦੇ ਆ ਵੀ ਪਾਣੀ ਸੁੱਕਾ ਹੀ ਨਹੀਂ ਆ ਦੋ ਹਜ਼ਾਰ ਤੇਈ ਦਾ ਖੜਾ, ਤੇ ਉਹ ਕਿੰਨਾ ਡੂੰਘਾ ਖੱਡਾ ਹੋਊਗਾ ਜਿਹੜਾ ਪਾਣੀ ਨਹੀਂ ਸੁੱਕਾ, ਉਹ ਵੀ ਆਪਾਂ ਅੱਗੇ ਜਾ ਕੇ ਦੇਖਦੇ ਆ। ਤੇ ਸਾਰੇ ਲੋਕ ਵੀ ਪਿੰਡ ਦੇ ਨਾਲ ਨੇ ਜਿਹੜੇ ਕਿ ਔਖੇ ਨੇ ਲੰਘਣ ਤੋਂ। ਆਹ ਜਿਹੜੀ ਜ਼ਮੀਨ ਜਿੱਥੇ ਅਸੀਂ ਆ ਰਹੇ ਆ, ਇਹ ਜ਼ਮੀਨ ਠੇਕੇ ਤੇ ਲਈ ਆ ਜਾਂ ਭਰੱਪੀ ਨਾਲ ਛੱਡੀ ਆ? ਜਦੋਂ ਕਿ ਪਰਲੇ ਬੰਨੇ ਸੜਕ ਸੀ, ਸੜਕ ਤੋਂ ਲੰਘਣਾ ਸੀ ਇਹਨਾਂ ਨੇ, ਪਰ ਨਹੀਂ, ਆ ਜ਼ਮੀਨ ਇਹਨਾਂ ਨੂੰ ਲੈਣੀ ਪਈ ਕਿਉਂਕਿ ਖੱਡਾ ਹੀ ਬਹੁਤ ਵੱਡਾ ਜਿਹੜਾ ਤੁਸੀਂ ਕੈਮਰੇ ਦੇ ਵਿੱਚ ਦੇਖ ਵੀ ਰਹੇ ਹੋ।
ਇਹ ਨਾ ਜਦੋਂ ਬਾਰਿਸ਼ ਆ ਜਾਂਦੀ ਆ, ਸਾਨੂੰ ਇਸ ਤੋਂ ਘੱਟ ਤੋਂ ਘੱਟ ਤਿੰਨ ਪਿੰਡ ਛੱਡ ਕੇ ਉਧਰੋਂ ਪੁਲ ਥਾਣੀ ਆਉਣਾ ਪੈਂਦਾ।
ਅੱਛਾ।
ਜਦੋਂ ਬਾਰਿਸ਼ ਆ ਜਾਂਦੀ ਆ, ਇੱਥੋਂ ਬਿਲਕੁਲ ਬੰਦ ਹੋ ਜਾਂਦਾ ਸਾਡਾ, ਸਾ- ਪਾਣੀ ਬਿਲਕੁਲ ਸਾਰਾ ਭਰ ਜਾਂਦਾ।
ਇੱਥੇ ਪਾਣੀ ਭਰ ਜਾਂਦਾ।
ਫਿਰ ਬੱਚਿਆਂ ਨੂੰ ਸਾਡੀਆਂ ਫੀਸਾਂ ਜ਼ਿਆਦੀਆਂ ਲੱਗ ਲੈਂਦੇ ਬੱਸਾਂ ਵਾਲੇ ਬੱਸਾਂ। ਉਸ ਤੋਂ ਬਾਅਦ ਸਾਡਾ ਸਾਰਾ ਇਹਨਾਂ ਕੱਟ ਹੋ ਜਾਂਦੇ ਆ, ਨਿਹਾਲਾ ਲਵੇਰਾ, ਧੀਰਾ ਘਾਰਾ, ਟੱਲੀ ਗੁਲਾਮ, ਇਹ ਸਾਰਾ ਰਸਤਾ ਟੋਟਲ ਇਹੋ ਪੈਂਦਾ ਸਾਨੂੰ।
ਨਹੀਂ ਹਾਂ ਹਾਂ
ਅਸੀਂ ਮਾਝੇ ਜਾਣਾ ਹੁੰਦਾ, ਸਾਨੂੰ ਇਹ ਰਸਤਾ ਪੈਂਦਾ। ਆਪਾਂ ਸਾਡੀਆਂ ਜ਼ਮੀਨਾਂ ਵੀ ਉਧਰ ਆ, ਸਾਡੇ ਪੈਲੀ ਦਥਾ ਸਾਰਾ ਉਧਰ ਹੀ ਆ ਤੇ ਸਾਨੂੰ ਇਹਦੀ ਬਹੁਤ ਪਰੇਸ਼ਾਨੀ ਆ। ਅਸੀਂ ਮੰਗ ਕਰਦੇ ਆ ਕਿ ਸਾਨੂੰ ਨਾ ਮਿੱਟੀ ਸਾਡੇ ਕੋਲ ਹੈਗੀ ਆ, ਟਰੈਕਟਰ ਵੀ ਸਾਡੇ ਕੋਲ ਹੈਗੇ, ਅਸੀਂ ਆਨੇ ਵੀ ਸਾਨੂੰ ਪ੍ਰਸ਼ਾਸਨ ਸਾਡੇ ਨਾਲ ਲੱਗੇ, ਸਾਨੂੰ ਖਰਚਾ ਦੇਵੇ ਕਿ ਅਸੀਂ ਬੰਨ ਕੇ ਨਾਲ ਜੇਸੀਬੀਆਂ ਦੇਣ।
ਤੁਸੀਂ ਤੁਸੀਂ ਦੇਖੋ, ਲੋਕ ਆਪ ਕੰਮ ਕਰਨ ਲਈ ਤਿਆਰ ਆ। ਲੋਕ ਕਹਿੰਦੇ ਆ ਕਿ ਸਾਡੇ ਕੋਲ ਮਿੱਟੀ ਵੀ ਹੈਗੀ, ਟਰੈਕਟਰ ਵੀ ਹੈਗੇ ਆ, ਪਰ ਥੋੜਾ ਬਹੁਤਾ ਖਰਚਾ, ਕੋਈ ਤੇਲ ਪਾਣੀ ਜਿਹੜਾ ਉਹ ਸਰਕਾਰ ਵੀ ਕਰੇ। ਸਰਕਾਰਾਂ ਇਸੇ ਵਾਸਤੇ ਬਣਾਈ ਦੀਆਂ।
ਜੀ ਪਰੇਸ਼ਾਨੀ ਤਾਂ ਬਹੁਤ ਜ਼ਿਆਦੀ ਆ। ਸਾਡੇ ਹੁਣ ਬਾਰਾਂ ਤੇਰਾਂ ਢਾਣੀਆਂ ਇੱਥੇ। ਹੁਣ ਜੇ ਮਾੜਾ ਜਿਹਾ ਸਵੇਰੇ ਛਿੱਟਾਂ ਪਈਆਂ ਨੇ, ਇਹ ਲੰਘਣਾ ਹੀ ਬੰਦ ਹੋ ਗਿਆ।
ਫਿਰ ਕਿੱਧਰ ਦੀ ਆਉਣੇ ਹੋ?
ਉੱਤੋਂ ਦੇ ਆਉਣੇ ਵੀਰ ਜੀ, ਅਸੀਂ ਵੀ ਆਉਣਾ, ਇਹ ਵੀ ਉੱਤੋਂ ਦੇ ਆਉਂਦੇ ਆ।
ਜਾਂ ਸਾਨੂੰ ਸਰ ਜੀ ਕਿਲੋ ਡੇਢ ਕਿਲੋਮੀਟਰ ਦਾ ਰਸਤਾ ਜਾਂ ਅਸੀਂ ਚਾਰ ਕਿਲੋਮੀਟਰ ਪੰਜ ਸਾਡਾ ਬਣ ਜਾਂਦਾ ਜੀ, ਇਹ ਰਸਤਾ ਸਾਰਾ ਬੰਦ ਹੋ ਜਾਂਦਾ ਹੈ। ਇਹ ਤਾਂ ਹੁਣ ਥੋੜਾ ਪਾਣੀ ਘਟਿਆ, ਸਾਰਾ ਪਾਣੀ ਭਰਿਆ ਪਿਆ ਸੀ ਫੁੱਲ ਤੇ ਮੀਂਹ ਨਾਲ, ਇੰਨੀ ਬਾਰਿਸ਼ ਨਾਲ।
ਸਾਰਾ ਪਾਣੀ ਭਰ ਜਾਂਦਾ।
ਹਾਂ।
ਹਾਂਜੀ,
ਬਾਰਿਸ਼ ਹੋ ਜਾਂਦੀ ਆ।
ਭੁੱਲਰ, ਇੱਕ ਮਿੰਟ, ਭੁੱਲਰ ਸਾਹਿਬ
ਕੀ ਕਹਿੰਦੇ ਹੋ?
ਇਹ ਸਰ ਮੈਂ ਜਿੱਦਣ
ਆਏ ਸੀ, ਭੁੱਲਰ ਸਾਹਿਬ ਨੂੰ ਮੈਂ ਜਾ ਕੇ ਉਹ ਤੋੜ ਤੇ ਮਿਲਿਆ ਹਜ਼ਾਰਾਂ ਸੌ ਵਾਲੇ ਬ- ਬੰਨ ਤੇ। ਮੈਂ ਕਿਹਾ ਵੀ ਅਸੀਂ ਤੁਹਾਨੂੰ ਵੋਟਾਂ ਦੇ ਵਾਸਤੇ ਪਾਈਆਂ ਨੇ ਵੀ ਸਾਡੇ ਅ, ਸਾਡੀ ਪ੍ਰਸ਼ਾਸਨ ਸੁਣੇ। ਆਂਦਾ, ਮੈਂ ਕਿਹਾ ਤੁਸੀਂ ਸਾਡੀ ਸੁਣਦੇ ਤਾਂ ਹੈ ਨਹੀਂ ਜੋ। ਉਹ ਮੈਨੂੰ ਆਂਦਾ, ਅਸੀਂ ਸੁਣ ਕੇ ਕੀ ਤੁਹਾਡੀ, ਤੁਸੀਂ ਇਹਨਾਂ ਤਾਂ ਆਪ ਹੀ ਬੰਨ ਬੰਨ ਸਕਦੇ ਜੋ।
ਅੱਛਾ,
ਅਸੀਂ ਜੇ ਅਸੀਂ ਬੰਨਣ ਜੋਗੇ ਹੁੰਦੇ ਤੇ ਫਿਰ ਤੁਹਾਨੂੰ ਤੁਹਾਨੂੰ ਵੋਟਾਂ ਸਾਨੂੰ ਪਾਉਣ ਦੀ ਕੀ ਲੋੜ ਸੀ? ਅਸੀਂ ਆਪ ਨਾ ਐਮਐਲਏ ਖਲੋ ਜਾਂਦੇ।
ਉਹ ਕਹਿੰਦੇ ਆਪ ਬੰਨ ਲਓ।
ਆਂਦੇ ਆਪ ਬੰਨ ਸਕਦੇ ਜੋ ਤੁਸੀਂ। ਆਂਦੇ ਪਿੰਡ ਪਿੰਡ ਅੱਗੇ ਕੋਈ ਛੱਡਿਆ ਨਹੀਂਗਾ। ਮੈਂ ਕਿਹਾ ਨਹੀਂ, ਅਸੀਂ ਇੰਨੀ ਜੋਗੇ ਹੈਗੇ ਨਾ, ਹਰ ਸਾਲ ਤਾਂ ਸਾਨੂੰ ਪਾਣੀ ਆ ਜਾਂਦਾ, ਹਰ ਸਾਲ ਸਾਨੂੰ ਮਾ- ਪਾਣੀ ਮਾਰ ਕਰ ਜਾਂਦਾ। ਬਲਕਿ ਉੱਥੇ ਵੀ ਆਂਦਾ ਮੈਂ ਬਸ ਆਣ ਕੇ ਦੂਜੀ ਵਾਰ ਦੂਜੇ ਗੇੜੇ ਆਉਂਗਾ ਤਾਂ ਤੁਹਾਡਾ ਬੰਨ ਵੱਜਾ ਹੋਊਗਾ। ਮੇਰੇ ਨਾਲ ਕਰਕੇ ਗਿਆ ਇਹ ਗੱਲ, ਵਾਅਦਾ ਕਰਕੇ ਗਿਆ।
ਕਦੋਂ ਦੀ ਗੱਲ ਆ?
ਇਹ ਦੋ ਹਜ਼ਾਰ ਚੌਵੀ ਦੀ ਗੱਲ ਹੈ ਜੀ।
ਚੌਵੀ ਚ ਵਾਅਦਾ ਕਰਕੇ ਗਿਆ।
ਹਾਂਜੀ ਹਾਂਜੀ, ਵਾਅਦਾ ਮੇਰੇ ਨਾਲ ਕਰਕੇ ਗਿਆ, ਮੈਨੂੰ ਆਂਦਾ ਮੈਂ ਬੰਨ ਤੁਹਾਨੂੰ ਬੰਨ ਕੇ ਵਿਖਾਊਂਗਾ। ਨਾਲ ਡੀਸੀ ਸਾਹਿਬ ਵੀ ਆਏ ਆ, ਨਾਲ ਐਸਡੀਓ ਸਾਹਿਬ ਵੀ ਆਏ ਆ।
ਚਲੋ ਜੀ, ਉਹਨਾਂ ਦੇ ਵਾਅਦੇ ਤਾਂ ਪੂਰੇ ਨਹੀਂ ਹੋਏ, ਤੁਸੀਂ ਕੀ ਮੰਗ ਕਰਦੇ ਹੋ?
ਸਰ ਮੈਂ ਤਾਂ ਮੰਗ ਇਹ ਕਰਦਾ ਵੀ ਸਾਡੇ ਰਸਤੇ ਤੋਂ ਅਸੀਂ ਏਡੇ ਔਖੇ ਆ, ਮੈਂ ਉੱਥੋਂ ਰੇੜਾ ਲੈ ਲਿਆ ਤੇ ਪਾਣੀ ਹੀ ਆਣਾ ਨਾ ਤੇ ਆਹ ਜਿਹੜਾ ਡੋਮ ਆ ਨਾ, ਸਾਨੂੰ ਨਹੀਂ ਸੀ ਪਤਾ ਵੀ ਹੋਰ ਵੱਧ ਗਿਆ।
ਅੱਛਾ।
ਤੇ ਮੈਂ ਰੇੜਾ ਲਈ ਆ ਲਈ ਆ ਤਾਂ ਮੈਂ ਤਾਂ ਆਪਦੇ ਵੱਲੋਂ ਨੇੜੇ ਮੋੜ ਲਿਆ ਵੀ ਚੱਲ ਇੱਥੋਂ ਚੜ੍ਹ ਜਾਣਾ। ਇਹ ਤੇ ਦਸ ਕਰਮਾ ਹੋਰ ਗਾਂਹ ਆਇਆ ਸੀ ਉੱਤੇ ਮੇਰੇ ਰੇੜਾ ਤੇ ਥੱਲੇ ਮੈਂ ਮੁੱਦਾ ਹੋ ਗਿਆ ਰੇੜਾ ਉੱਤੇ ਹੀ, ਮੈਂ ਤਾਂ ਤਗੜਾ ਹੋ ਕੇ ਨਿਕਲਿਆ ਤੇ ਇੱਕ ਰੇੜਾ ਫੇਰ ਮੁੱਦਾ ਹੋ ਗਿਆ, ਇੱਕ ਟਰੈਕਟਰ ਮੁੱਦਾ ਹੋ ਗਿਆ ਇੱਥੇ ਆਣ ਕੇ ਵਿੱਚ।
ਅੱਛਾ, ਵਿੱਚ ਵਿੱਚ ਡਿੱਗੇ ਤੁਸੀਂ? ਹਾਂ।
ਉਹ ਮਹਾਂ ਕੱਢਿਆ ਅੱਧੀ ਰਾਤ ਗਿਆਰਾਂ ਵਜੇ ਕੱਢ ਕੇ ਖੜਿਆ। ਸਾਨੂੰ ਇੰਨੀ ਪਰੇਸ਼ਾਨੀ ਆ, ਮੈਂ ਤਾਂ ਉਦੋਂ ਡੁੱਬਣੋਂ ਮਹਾਂ ਬਚਿਆ। ਇੱਕ ਮੇਰਾ ਮੋਢਾ ਨਿਕਲ ਗਿਆ ਡਿੱਗਦਿਆ ਸਾਰੇ, ਇੱਕ ਬਾਹਣਾ ਤਰ ਕੇ ਬਾਹਰ ਨਿਕਲਿਆ, ਮੈਂ ਤਾਂ ਉਹ ਡੁੱਬ ਚੱਲਿਆ।
ਸੋ ਆਹ ਦੇਖੋ ਤੁਸੀਂ, ਆਹ ਸਾਰਾ ਜਿਹੜਾ ਏਰੀਆ ਹੈ ਇਹ ਦੋ ਹਜ਼ਾਰ ਤੇਈ ਦੇ ਹੜ੍ਹਾਂ ਨੇ ਰੋੜ ਲਿਆ ਸੀਗਾ। ਤੇ ਆਹ ਮੈਂ ਤੁਹਾਨੂੰ ਦਿਖਾਉਣਾ, ਆਹ ਸੜਕ ਤੁਹਾਨੂੰ ਦਿਖਦੀ ਹੋਣੀ, ਇਹ ਸੜਕ ਬਣੀ ਹੋਈ ਸੀ ਜਿਹੜੀ ਸਾਰੀ ਹੜ੍ਹਾਂ ਦੇ ਵਿੱਚ ਰੁੜ ਗਈ ਆ। ਤੇ ਉਸ ਤੋਂ ਅੱਗੇ ਜਿਹੜਾ ਟੋਇਆ, ਕਹਿੰਦੇ ਦੋ ਹਜ਼ਾਰ ਤੇਈ ਦਾ ਜਦੋਂ ਹੜ੍ਹ ਆਏ ਆ, ਤੇ ਆਹ ਦੇਖੋ ਤੁਸੀਂ, ਇੱਥੇ ਪਾਣੀ ਨਹੀਂ ਸੁੱਕਾ, ਦੋ ਹਜ਼ਾਰ ਤੇਈ ਦਾ ਆਇਆ ਹੋਇਆ ਪਾਣੀ ਇਸ ਏਰੀਏ ਦੇ ਵਿੱਚ ਸੁੱਕਾ ਹੀ ਨਹੀਂ ਆ ਤੇ ਅੱਜ ਵੀ ਛੱਪੜ ਵੱਡਾ ਬਣਿਆ ਪਿਆ। ਇਹ ਤਾਂ ਬਹੁਤ ਮੈਨੂੰ ਲੱਗਦਾ ਡੇਢ ਦੋ ਕਿੱਲੇ ਜਿੰਨਾ ਚੌੜਾ ਇਹ ਸਾਰਾ ਏਰੀਆ ਹੋਊਗਾ ਜਿੱਥੇ ਪਾਣੀ ਸੁੱਕਾ ਨਹੀਂ ਆ ਤੇ ਲੋਕ ਪਰੇਸ਼ਾਨ ਨੇ ਲੰਘਣ ਤੋਂ। ਅੱਗੇ ਕਈ ਪਿੰਡ ਨੇ, ਕਈ ਹਵੇਲੀਆਂ ਨੇ ਚਾਰ ਚਫੇਰੇ ਤੇ ਇਹਨਾਂ ਪਿੰਡਾਂ ਨੂੰ ਇਹ ਸੜਕ ਜਾਂਦੀ ਸੀ ਜਿਹੜੀ ਕਿ ਪਿਛਲੇ ਦੋ ਸਾਲਾਂ ਤੋਂ ਟੁੱਟੀ ਹੋਈ ਆ। ਲੋਕ ਆਪਦੇ ਮੱਝਾਂ ਵਾ- ਨੂੰ ਚਰਾਉਣ ਵਾਸਤੇ ਜਾਂ ਖੇਤੀ ਦੇ ਹੋਰ ਸੰਦ ਪੈੜਾ ਜਾਂ ਖਾਦ ਦਵਾਈਆਂ ਵਾਸਤੇ ਜਦੋਂ ਜਾਂਦੇ ਆ ਤਾਂ ਉਹਨਾਂ ਨੂੰ ਭਾਰੀ ਮੁਸ਼ੱਕਤ ਆਉਂਦੀ। ਇਹ ਦੋ ਸਾਲਾਂ ਤੋਂ ਲੋਕ ਇਸੇ ਚੱਕਰ 'ਚ ਪਰੇਸ਼ਾਨ ਨੇ, ਪਰ ਪ੍ਰਸ਼ਾਸਨ ਕਹਿੰਦਾ ਕਿ ਹੜ੍ਹਾਂ ਦੇ ਪ੍ਰਬੰਧ ਸੁਖਾਵੇਂ ਆ। ਜੇ ਸੁਖਾਵੇਂ ਆ ਤੇ ਫਿਰ ਆਹ ਜਿਹੜੇ ਟੋਏ ਆ, ਇਹ ਜਿਹੜੇ ਟੋਏ ਕੌਣ ਬਣਾ ਗਿਆ? ਜਿਹੜੀਆਂ ਮੀਟਿੰਗਾਂ ਹੁੰਦੀਆਂ ਡੀਸੀ ਦਫ਼ਤਰ ਦੇ ਵਿੱਚ, ਉਹਨਾਂ ਮੀਟਿੰਗਾਂ ਦੇ ਵਿੱਚ ਤਾਂ ਪ੍ਰਬੰਧ ਸੁਖਾਵੇਂ ਹੋ ਜਾਂਦੇ ਆ, ਪਰ ਆਹ ਜਿਹੜੇ ਟੋਏ ਤੁਹਾਨੂੰ ਅਸੀਂ ਦਿਖਾ ਰਹੇ ਆ, ਇਹ ਟੋਏ ਉਹਨਾਂ ਮੀਟਿੰਗਾਂ ਤੋਂ ਬਾਅਦ ਨਹੀਂ ਬਣੇ, ਇਹ ਟੋਏ ਦੋ ਹਜ਼ਾਰ ਤੇਈ ਦੇ ਆ। ਆਹ ਦੇਖੋ ਤੁਸੀਂ, ਆਹ ਉਹ ਡੁੰਮ ਹੈ ਜਿਹੜਾ ਦੋ ਹਜ਼ਾਰ ਤੇਈ ਦਾ ਬਣਿਆ। ਕੈਮਰਾ ਘੁਮਾ ਕੇ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਤੁਸੀਂ, ਪਹਿਲਾਂ ਤੁਹਾਨੂੰ ਪਹਾੜ ਤੇ ਚੜ੍ਹ ਕੇ ਸਾਰਾ ਕੁਝ ਦਿਖਾਇਆ ਸੀ ਤੇ ਹੁਣ ਮੈਂ ਪਹਾੜ ਤੋਂ ਲਹਿ ਕੇ ਦਿਖਾ ਰਿਹਾ। ਇਹ ਜਿਹੜਾ ਪਾਣੀ ਹੈ, ਇਹ ਪਾਣੀ ਬਹੁਤ ਜ਼ਿਆਦਾ ਡੂੰਘਾ ਆ ਤੇ ਲੋਕਾਂ ਦਾ ਕਹਿਣਾ ਕਿ ਇੱਥੋਂ ਜਦੋਂ ਰੇੜੇ ਰੂੜੇ ਨਾਲ ਘੁਮਾਏ, ਜਦੋਂ ਪਾਣੀ ਫੁੱਲ ਭਰਿਆ ਹੁੰਦਾ ਤਾਂ ਕਈ ਵਾਰ ਉਹਨਾਂ ਦੇ ਟਰੈਕਟਰ ਤੇ ਰੇੜੇ ਡੁੱਬ ਗਏ ਇਹਦੇ ਵਿੱਚ ਤੇ ਲੋਕ ਮਰਨੋਂ ਮਸਾਂ ਬਚੇ। ਹਾਲਾਤ ਬੱਤਰ ਨੇ, ਜਲਦੀ ਇਹਦੇ ਉੱਤੇ ਕਾਰਵਾਈ ਕਰਨ ਦੀ ਲੋੜ ਆ। ਪਿੰਡ ਮੁੱਠਿਆਂ ਵਾਲਾ ਫਿਰੋਜ਼ਪੁਰ ਸ਼ਹਿਰੀ ਹਲਕੇ ਦਾ ਹੈ, ਦਰਿਆ ਦੇ ਉੱਤੇ ਆ। ਇੱਥੋਂ ਸਤਲੁਜ ਦਰਿਆ, ਮੈਂ ਇਹ ਵੀ ਜਾਣਕਾਰੀ ਦੇ ਦਿਆਂ ਕਿ ਆਹ ਜਿਹੜਾ ਮੇਰਾ ਆਹ ਵਾਲਾ ਪਾਸਾ ਆ, ਇਸ ਪਾਸੇ ਤੋਂ ਸਤਲੁਜ ਦਰਿਆ ਪਾਕਿਸਤਾਨ ਨੂੰ ਐਂਟਰ ਕਰਦਾ। ਪਹਿਲੀ ਵਾਰ ਜਦੋਂ ਹਰੀਕੇ ਪੱਤਨ ਤੋਂ ਸਤਲੁਜ ਦਰਿਆ ਪਾਕਿਸਤਾਨ ਨੂੰ ਜਾਂਦਾ ਤੇ ਬਿਲਕੁਲ ਆ ਮੇਰੇ ਇੱਥੋਂ ਇੱਕ ਕਿਲੋਮੀਟਰ ਤੋਂ ਸਤਲੁਜ ਦਰਿਆ ਪਾਕਿਸਤਾਨ ਵਾਲੇ ਪਾਸੇ ਵੜ ਜਾਂਦਾ। ਇਸ ਤੋਂ ਅਗਲੇ ਬੰਨੇ ਪਾਕਿਸਤਾਨ ਦੇ ਪਿੰਡ ਨੇ। ਉਸ ਤੋਂ ਬਾਅਦ ਘੁੰਮ ਕੇ ਫਿਰ ਹੁਸੈਨੀ ਵਾਲੇ ਤੋਂ ਜਿਹੜਾ ਹੈਗਾ ਸਤਲੁਜ ਦਰਿਆ ਇੱਧਰ ਨੂੰ ਆਉਂਦਾ। ਸੋ ਹਾਲਾਤ ਬੜੇ ਮਾੜੇ ਆ, ਜਲਦ ਧਿਆਨ ਦੇਣ ਦੀ ਲੋੜ ਆ। ਮੈਨੂੰ ਲੱਗਦਾ ਕਿ ਸਰਕਾਰ ਇਸ ਪਾਸੇ ਜ਼ਰੂਰ ਧਿਆਨ ਦੇਵੇਗੀ ਤੇ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਜਲਦੀ ਹੱਲ ਕੀਤੀਆਂ ਜਾਣਗੀਆਂ।
ਲੋਕਾਂ ਇੱਥੇ ਵੀ ਮਿੱਟੀ ਨਹੀਂ ਹੈਗੀ।
ਹਾਂ,
ਫਿਰ ਅਸੀਂ ਕਿਹਾ ਜੀ ਸਾਡੇ ਕੋਲ ਮਿੱਟੀ ਬਹੁਤ ਆ, ਭਾਵੇਂ ਲੱਖ ਟਰਾਲੀ ਸਾਡੇ ਕੋਲ ਪਈ ਆ, ਇਹ ਖੱਡੇ ਜਿਹੜੇ ਆ ਸਾਰੇ ਪੂਰੇ ਜਾ ਸਕਦੇ ਆ।
ਅੱਛਾ ਅੱਛਾ।
ਤੇ ਪਰ ਸਰਕਾਰ ਨੇ ਕਿਹਾ ਜੀ ਪ੍ਰਪੋਜ਼ਲ ਬਣਾਉਂਦੇ, ਅੱਜ ਕਰਦੇ ਆ, ਕੱਲ ਕਰਦੇ ਆ, ਲਾ ਲਓ ਵੀ ਤਿੰਨ ਸਾਲ ਲੰਘ ਗਏ ਆ। ਤੇ ਮਿੱਟੀ ਸਾਡੇ ਕੋਲ ਬਹੁਤ ਆ ਜੀ। ਅੱਜ ਵੀ ਸਰਕਾਰ ਸਾਨੂੰ ਮੌਕਾ ਦੇਵੇ, ਅਸੀਂ ਨਾਲ ਨਰੇਗਾ ਦੀ ਲੇਬਰ ਵੀ ਲਾਊਂ ਆ। ਸਰਕਾਰ ਜੇ ਜੇਸੀਬੀਆਂ ਦਿੰਦੀ ਆ, ਪੋਬਲ ਟਰਾਲੀਆਂ ਟਰੈਕਟਰ ਲਾ ਕੇ ਇਹਨਾਂ ਨੂੰ ਪੂਰ ਕੇ ਇਹ ਸੜਕ ਉਵੇਂ ਹੀ ਬੰਨ ਕੇ ਤਿਆਰ ਕਰ ਸਕਦੇ।
ਕਹਿੰਦਾ ਉਹ ਕਹਿੰਦਾ ਜੀ ਆਪਾਂ ਪ- ਇੱਕ ਪ੍ਰਪੋਜ਼ਲ ਭੇਜ ਦਿੰਨੇ ਆ ਸਰਕਾਰ ਕੋਲੇ, ਸਰਕਾਰ ਤੋਂ ਮਨਜ਼ੂਰੀ ਮਿਲ ਜਾਏਗੀ, ਆਪਾਂ ਉਹ ਟਿੱਬਾ ਚੁੱਕ ਸਕਦੇ ਆ।
ਹਾਂ, ਜਿਹੜਾ ਉਹ ਪਿੱਛੇ ਖੜਾ।
ਹਾਂਜੀ ਹਾਂਜੀ, ਉਹਦੇ 'ਚ ਸੈਂਕੜੇ ਟਰਾਲੀਆਂ ਮਿੱਟੀ ਆ।
ਅੱਛਾ, ਹਾਂ,
ਇਹ ਇਹ ਟੋਆ ਨਹੀਂ, ਇਹ ਦੋਨੋਂ ਟੋਏ ਪੂਰੇ ਜਾ ਸਕਦੇ ਉਹਦੇ ਨਾਲ। ਪਰ ਮਿੱਟੀ ਵੀ ਹੈਗੀ ਆ।
ਅੱਛਾ, ਯਾਨੀ ਮਿੱਟੀ ਵੀ ਹੈਗੀ ਆ ਫਿਰ ਵੀ ਨਹੀਂ ਕੰਮ।
ਅਸੀਂ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਅਸੀਂ ਇਹ ਵੀ ਕਿਹਾ ਕਿ ਅਸੀਂ ਲੇਬਰ ਲਾਉਣ ਨੂੰ ਤਿਆਰ ਆ, ਅਸੀਂ ਟਰੈਕਟਰ ਟਰਾਲੀਆਂ ਲਾਉਣ ਨੂੰ ਤਿਆਰ ਆ, ਸਾਨੂੰ ਖਰਚਾ ਦਿਓ, ਸਾਡੇ ਨਾਲ ਲੱਗੋ, ਸਾਨੂੰ ਹੌਸਲਾ ਹੋਵੇ, ਸਾਡੇ ਨਾਲ ਪ੍ਰਸ਼ਾਸਨ ਲੱਗਾ ਹੋਇਆ ਹੈ।
ਅੱਛਾ, ਹਾਂ ਹਾਂ ਹਾਂ,
ਪਰ ਉਹ ਉਹ ਕਹਿੰਦੇ ਵੀ ਨਹੀਂ, ਜਿੰਨੀ ਦੇਰ ਸਾਨੂੰ ਸਰਕਾਰ ਤੋਂ ਪਰਮਿਸ਼ਨ ਨਹੀਂ ਮਿਲਦੀ, ਅਸੀਂ ਉਨੀ ਦੇਰ ਕੋਈ ਗੱਲ ਨਹੀਂ ਕਰ ਸਕਦੇ।
ਹੂੰ।